ਅ, ਮਿੰਟੂ ਜੀ, ਇੱਕ ਖਬਰ ਹੋਰ ਆ ਰਹੀ ਹੈ, ਕਹਿੰਦੇ ਬਰਖਾਸਤ ਡੀਐਸਪੀ ਗੁਰਸ਼ੇਰ ਸਿੰਘ, ਉਹਦੇ ਤੇ ਤੇ ਨਾਲ ਕਹਿੰਦੇ ਵੀ ਉਹਨਾਂ ਦੇ ਮਾਤਾ ਜੀ, ਉਹਨਾਂ ਤੇ ਵੀ ਇੱਕ ਹੋਰ ਮੁਕੱਦਮਾ ਪਾਇਆ ਗਿਆ, ਤੇ ਮੁਕੱਦਮਾ ਇਹ ਵੀ ਮਜੀਠੀਆ ਸਾਹਿਬ ਵਾਲੇ ਮਾਮਲੇ ਵਾਲਾ ਹੀ ਹੈ। ਕਹਿੰਦੇ ਵੀ ਆਮਦਨ ਤੋਂ ਵੱਧ ਇਹਨਾਂ ਨੇ ਖਰਚਾ ਕੀਤਾ ਹੋਇਆ, ਤੇ ਇਹ ਖੱਪਾ ਵੀ ਬੜਾ ਵੱਡਾ ਹੈ। ਤਿੰਨ ਕੁ ਸਾਲ ਦੇ ਵਿੱਚ ਕਹਿੰਦੇ ਵੀ ਛੱਬੀ ਕੁ ਲੱਖ ਰੁਪਇਆ ਉਹਨਾਂ ਨੇ ਕਮਾਇਆ ਤੇ ਲਾ ਤੇ ਢਾਈ ਕਰੋੜ ਦੇ ਨੇੜੇ ਦਿੱਤਾ।
ਆ ਦੋ ਕਰੋੜ ਸ਼ਾਇਦ ਸੱਠ ਲੱਖ ਨਾ ਤਕਰੀਬਨ ਇੱਦਾਂ ਦਾ ਜੀ।
ਹਾਂਜੀ, ਉਨਾਹਠ ਲੱਖ ਸਮਥਿੰਗ ਕੁਛ ਸੱਠ। ਹਾਂਜੀ ਹਾਂਜੀ।
ਦੇਖੋ ਬਈ, ਹੁਣ ਮੈਂ ਅੱਗੇ ਕਿਹਾ ਤੁਹਾਨੂੰ, ਹੁਣ ਇਸ ਕੇਸ ਦੀ ਵੀ ਮਿਸਾਲ ਲੈ ਲਓ।
ਹੂੰ
ਪਹਿਲਾਂ ਅਸੈਸਮੈਂਟ ਹੋਈ ਹੈ ਨਾ, ਠੀਕ ਹੈ ਜੀ, ਉੱਥੇ ਵੀ ਹੁਣ ਉਹਨਾਂ ਨੇ ਜੋ ਐਫ ਆਈ ਆਰ ਕੱਟੀ ਆ ਤਾਂ ਐਸ I T ਦੇ ਪੱਤਰ ਤੋਂ ਬਾਅਦ ਉਹਨਾਂ ਨੇ ਐਫ ਆਈ ਆਰ ਕੱਟ ਦਿੱਤੀ ਹੈ।
ਜੀ। ਹੂੰ ਜੀ।
ਇਹ ਫਰਕ ਹੈ ਨਾ ਬੁਨਿਆਦੀ ਤੌਰ ਤੇ ਕਿ ਇੱਥੇ ਵਿਜੀਲੈਂਸ ਡਾਇਰੈਕਟਲੀ ਇੱਕ ਅਸੈਸਮੈਂਟ ਕਰਦੀ ਹੈ, ਡਾਇਰੈਕਟਲੀ ਅਸੈਸਮੈਂਟ ਕਰਨ ਤੋਂ ਬਾਅਦ ਮਾਮਲਾ ਦਰਜ ਕੀਤਾ ਜਾਂਦਾ ਹੈ।
ਹੂੰ ਹੂੰ ਜੀ।
ਹੁਣ ਜੇ ਆਪਾਂ ਇਸ ਸ਼ੁਰੂਆਤੀ ਗੇੜ ਦੀ ਗੱਲ ਨੂੰ ਥੋੜਾ ਅੱਗੇ ਤੋਰੀਏ ਕਿ ਗੁਰਸ਼ੇਰ ਬੰਦਾ ਕੌਣ ਆ?
ਜੀ ਜੀ।
ਗੁਰਸ਼ੇਰ ਇਹਨਾਂ ਦਾ ਹੋਣਹਾਰ ਪੁਲਿਸ ਅਫਸਰ ਸੀ, ਠੀਕ ਹੈ ਜੀ, ਵਿਵਾਦਾਂ 'ਚ ਘਿਰ ਗਿਆ ਇੰਟਰਵਿਊ ਵਾਲੇ ਮਾਮਲੇ 'ਚ।
ਹੂੰ ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਇਹਦੇ ਹੀ ਦੋਸਤ ਨੇ ਕਥਿਤ ਦੋਸ਼ ਲਾਏ ਕਿ ਡਿਸਪਿਊਟਡ ਪ੍ਰਾਪਰਟੀਆਂ ਕਿਵੇਂ ਸ਼ਿਕਾਇਤਾਂ ਤੇ ਫਿਰ ਕਿਵੇਂ ਉਹ ਹਾਸਲ ਕਰਨੀਆਂ, ਫਿਰ ਮਾਮਲਾ ਕੋਰਟ ਕਚਹਿਰੀ ਤੱਕ, ਇਹ ਸਾਰੀਆਂ ਚੀਜ਼ਾਂ ਚੱਲੀਆਂ।
ਜੀ।
ਹੁਣ ਗੁਰਸ਼ੇਰ ਸੰਧੂ ਮਤਲਬ ਕਿ ਗ੍ਰਿਫਤਾਰੀ ਤੋਂ ਕੋਈ ਬਹੁਤਾ ਦੂਰ ਨਹੀਂ ਹੈ। ਐਸ I T ਨੇ ਜਾਂਚ ਦੇ ਵਿੱਚ ਸ਼ਾਮਲ ਹੋਣ ਕਰਨ ਸ਼ਾਮਲ ਹੋਣ ਵਾਸਤੇ ਇਹਨੂੰ ਨੋਟਿਸ ਕਰਨ ਦਾ ਤਹੱਈਆ ਕੀਤਾ।
ਜੀ।
ਇਹਨੇ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ, ਨਾ ਸੁਣੀ ਗਈ। ਸੁਪਰੀਮ ਕੋਰਟ 'ਚ ਚੈਲੰਜ ਕੀਤਾ ਗੁਰਸ਼ੇਰ ਸੰਧੂ ਨੇ।
ਹਾਂਜੀ।
ਸੁਪਰੀਮ ਕੋਰਟ 'ਚੋਂ ਝਟਕਾ ਲੱਗਾ, ਕੋਈ ਰਾਹਤ ਨਹੀਂ ਮਿਲੀ, ਮਾਮਲਾ ਫੇਰ ਵਾਪਸ ਉੱਥੇ ਦਾ ਉੱਥੇ।
ਹੂੰ
ਗੁਰਸ਼ੇਰ ਸੰਧੂ ਦੇ ਨੇੜਲੇ ਕਿਤੇ ਨਾ ਕਿਤੇ ਸੰਕੇਤ ਦਿੰਦੇ ਆ ਕਿ ਇਸ ਬੰਦੇ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ।
ਜੀ।
ਜਦ ਕਿ ਜੇ ਸੁਪਰੀਮ ਕੋਰਟ 'ਚ ਵੀ ਥੋੜੀ ਤੁਸੀਂ ਬਹਿਸ ਦੀ ਕਿਤੇ ਰਿਪੋਰਟਿੰਗ ਪੜ੍ਹੋਗੇ, ਤੁਹਾਨੂੰ ਮੌਕਾ ਮਿਲੇ ਤਾਂ ਉਹਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੈ ਕਿ ਬਈ ਤੁਸੀਂ ਮੌਕੇ ਤੇ ਡੀਐਸਪੀ ਸੀਗੇ, ਤਾਂ ਫਿਰ ਇੱਕ ਰਿਪੋਰਟਰ ਨੇ ਲਾਰੈਂਸ ਤੱਕ ਪਹੁੰਚ ਕਿਵੇਂ ਕੀਤੀ, ਤੁਸੀਂ ਜ਼ਿੰਮੇਵਾਰ ਹੋ।
ਹੂੰ ਇਹ ਵੱਡਾ ਸਵਾਲ ਅੱਜ ਵੀ ਖੜਾ ਹੈ ਜਿਵੇਂ।
ਪਰ ਇਹਨਾਂ ਦਾ ਤਰਕ, ਇਹਨਾਂ ਦੇ ਵਕੀਲਾਂ ਦਾ ਤਰਕ ਸੀਗਾ ਕਿ ਦੇਖੋ ਸਰ, ਇਹ ਮੌਕੇ ਦਾ ਡੀਐਸਪੀ ਜ਼ਰੂਰ ਸੀਗਾ ਪਰ ਇਹਦੇ ਹੱਥ ਕੁਛ ਨਹੀਂ ਸੀ, ਮਤਲਬ ਵਾਗਡੋਰ ਸਾਰੀ ਜਿਹੜੀ ਸੀਗੀ ਲਾਰੈਂਸ ਦੀ ਕਸਟਡੀ ਦੀ ਜਾਂ ਸਿਕਿਉਰਿਟੀ ਦੀ, ਉਹ ਸਾਰਾ ਵੱਡੇ ਅਫਸਰ ਦੇਖ ਰਹੇ ਸੀਗੇ।
ਹੂੰ ਜੀ। ਹੂੰ
ਚਲੋ, ਹੁਣ ਇਹ ਸਾਰਾ ਕੁਝ ਚੱਲ ਰਿਹਾ ਸੀਗਾ, ਇੱਕ ਪਾਸੇ ਗੁਰਸ਼ੇਰ ਸੰਧੂ ਨੂੰ ਗ੍ਰਿਫਤਾਰੀ ਦਾ ਡਰ, ਨੋਟਿਸ, ਠੀਕ ਹੈ, ਕਾਨੂੰਨੀ ਚਾਰਾਜੋਈ, ਠੀਕ ਉਸ ਵੇਲੇ ਮੁਕੱਦਮਾ ਦਰਜ ਕਰ ਲੈਣਾ।
ਹਾਂਜੀ। ਹੂੰ।
ਖਾਸ ਤੌਰ ਤੇ ਹੁਣ ਮੈਂ ਪੁਸ਼ਟੀ ਤੇ ਨਹੀਂ ਕਰਦਾ, ਮੈਂ ਇੱਕ ਹੈਡਲਾਈਨ ਦੇਖੀ ਸੀ ਜਿਹਦੇ ਵਿੱਚ ਗੁਰਸ਼ੇਰ ਸੰਧੂ ਦੀ ਮਾਤਾ ਜੀ ਦਾ ਵੀ ਜ਼ਿਕਰ ਹੈ,
ਜੀ।
ਕਿਉਂਕਿ EMPLOYEE ਹੋਣੇ ਆ, ਰਹੇ ਹੋਣੇ ਆ ਜਾਂ ਹੋਣੇ ਆ ਤਦ।
ਹਾਂਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਥੋੜਾ ਟਾਈਮਿੰਗ ਨੂੰ ਲੈ ਕੇ ਕੋਈ ਸ਼ੱਕ ਜਿਹਾ ਤਾਂ ਹੁੰਦਾ ਕਿ ਗੁਰਸ਼ੇਰ ਸੰਧੂ ਦੇ ਨੇੜਲੇ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹ ਦਾਅਵਾ ਕਰਦੇ ਨੇ ਕਿ ਗੁਰਸ਼ੇਰ ਸੰਧੂ ਇੰਨਾ ਬੁਰਾ ਨਹੀਂ ਸੀ ਜਿੰਨਾ ਉਹਨੂੰ ਵਿਖਾਇਆ ਗਿਆ, ਬਣਾਇਆ ਗਿਆ।
ਜੀ। ਹੂੰ।
ਹਾਲਾਂਕਿ ਕੰਟਰੀ ਛੱਡਣ ਬਾਰੇ ਚਰਚੇ ਚੱਲੇ, ਆਪਾਂ ਵੀ ਗੱਲ ਕੀਤੀ, ਮੇਰੇ ਕੁਝ ਸੋਰਸਸ ਨੇ ਵੀ ਦੱਸਿਆ ਕਿ ਉਹ ਕੰਟਰੀ ਆਊਟ ਹੋ ਗਿਆ, ਫਲਾਂ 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 ਫਲਾਂ, ਪਰ ਕੁਝ ਨੇੜਲੇ ਇਹਨਾਂ ਦੇ ਜਾਣੂ ਬੰਦੇ ਦੱਸਦੇ ਆ ਕਿ ਨਹੀਂ, ਐਸਾ ਨਹੀਂ ਹੈ।
ਹੂੰ।
ਚਲੋ ਜੋ ਵੀ ਹੈ ਉਹ ਤੇ ਹੁਣ ਵੱਖਰਾ ਵਿਸ਼ਾ ਹੈ। ਗੱਲ ਇਹ ਹੈ ਕਿ ਕਿਤੇ ਇਹ ਤੇ ਨਹੀਂ ਹੈ ਕਿ ਗੁਰਸ਼ੇਰ ਸੰਧੂ ਨੂੰ ਬਹੁਤ ਜ਼ਿਆਦਾ ਉਲਝਾਇਆ ਜਾ ਰਿਹਾ ਹੈ।
ਹੂੰ। ਇਹ ਸਵਾਲ ਪਹਿਲਾਂ ਤੋਂ ਵੀ ਉੱਠ ਰਹੇ ਸੀ ਕਿ ਬਲੀ ਦਾ ਬੱਕਰਾ ਕਿਤੇ ਉਹਨੂੰ ਬਣਾ ਕੇ ਕੁਛ ਬਚਾਏ ਤਾਂ ਨਹੀਂ ਜਾ ਰਹੇ।
ਸਵਾਲ ਹੈ ਸਰ, ਠੀਕ ਹੈ, ਅਸੀਂ ਕੋਈ ਇਹ ਨਹੀਂ ਕਹਿ ਸਕਦੇ ਜੱਜਮੈਂਟਲ ਹੋ ਕੇ ਕਿ ਗੁਰਸ਼ੇਰ ਸੰਧੂ ਜਾਂ ਜਿਹੜੇ ਇਸ ਤਰ੍ਹਾਂ ਦੇ ਪੁਲਿਸ ਆਫੀਸਰ ਜਾਂ ਮੁਲਾਜ਼ਮ ਨੇ, ਚਾਹੇ ਉਹ ਥਾਰ ਵਾਲੀ ਵੀ ਵਿੱਚ ਲੈ ਲਓ,
ਹੂੰ। ਜੀ।
ਕਿ ਜਦੋਂ ਸਰਵਿਸ ਦੇ ਦੌਰਾਨ ਇਹ ਸਭ ਕੁਝ ਕਰਦੇ ਆ ਤਾਂ ਉਸ ਵੇਲੇ ਤੇ ਕਿਸੇ ਦੀ ਪਕੜ 'ਚ ਨਹੀਂ ਆਉਂਦੇ।
ਹੂੰ। ਜੀ।
ਜਦੋਂ ਕਿਸੇ ਹੋਰ ਵਿਵਾਦ 'ਚ ਉਲਝਦੇ ਆ ਤੇ ਜ਼ਿਆਦਾਤਰ ਮੌਕਿਆਂ ਤੇ ਉਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵੀ ਦੇਖ ਰਹੇ ਹਾਂ।
ਹੂੰ ਹੂੰ ਜੀ।
ਇਸ ਕਰਕੇ ਇਹ ਕਿਤੇ ਨਾ ਕਿਤੇ ਇਸ ਪੱਖ ਤੋਂ ਸੋਚਣ ਵਾਲਾ, ਕਿਉਂਕਿ ਗੁਰਸ਼ੇਰ ਸੰਧੂ ਕੋਲ ਮੈਨੂੰ ਇਹ ਲੱਗਦਾ ਕਿ ਕਹਿਣ ਲਈ ਬਹੁਤ ਕੁਛ ਆ, ਪਰ ਹਾਲੇ ਉਹ ਕੁਝ ਕਹਿਣਾ ਨਹੀਂ ਚਾਹੁੰਦਾ।
ਹੂੰ। ਜੀ।
ਕਹਿਣ ਲਈ ਤਾਂ ਬਹੁਤ ਕੁਛ ਆ। ਮੈਨੂੰ ਇਸ ਸਾਰੇ ਘਟਨਾਕ੍ਰਮ 'ਚੋਂ ਇਸ ਗੱਲ ਦਾ ਕਿਤੇ ਨਾ ਕਿਤੇ ਇਲਾਮ ਤੇ ਹੋ ਰਿਹਾ ਕਿ ਹੈ ਉਹਦੇ ਕੋਲ ਕਹਿਣ ਲਈ।
ਹੂੰ।
ਹੁਣ ਕੋਰਟ 'ਚ ਕਹੇਗਾ, ਕਿੱਥੇ ਕਹੇਗਾ, ਮੈਨੂੰ ਨਹੀਂ ਪਤਾ, ਪਰ ਇਹ ਮਾਮਲਾ ਜਿਹੜਾ ਦਰਜ ਹੋ ਜਾਣਾ ਉਸ ਵੇਲੇ ਜਦੋਂ ਸੁਪਰੀਮ ਕੋਰਟ ਤੋਂ ਝਟਕਾ ਲੱਗਿਆ, ਟਾਈਮਿੰਗ ਨੂੰ ਲੈ ਕੇ ਜਾਂ ਜਿਹੜੀ ਇਹ ਮਾਮਲੇ ਦੀ ਗੰਭੀਰਤਾ ਹੈ ਇਹਨੂੰ ਲੈ ਕੇ ਕਾਫੀ ਕੁਝ ਜਿਹੜਾ ਹੈ ਨਾ ਕਿਤੇ ਨਾ ਕਿਤੇ ਸਵਾਲੀਆ ਦਾਇਰੇ 'ਚ ਹੈ।
ਜੀ। ਹੂੰ। ਜੀ। ਹੂੰ। ਜੀ।